ਸਾਡੇ ਕਈ ਵੀਰ ਦਾ ਪਾਣੀ ਰਿਕਸ਼ੇ 'ਚ ਢੋ ਰਹੇ ਆ, ਜੋ ਚੰਗੀ ਗੱਲ ਨਹੀਂ ਸਾਡੇ ਇਸ ਅੱਪਰੇ ਇਦਾਂ ਕਰਨੀ ਵੀ। ਇਸ ਟਾਈਮ ਤਾਂ ਸ਼ਾਇਦ ਮੈਨੂੰ ਲੱਗਦਾ ਹਰਿਆਣੇ ਵਿੱਚ ਵੀ ਇਦਾਂ ਦਾ ਕੰਮ ਨਹੀਂ ਹੈਗਾ ਵੀ ਜਿੰਨਾ ਪਾਣੀ ਨੂੰ ਤਰਸਿਆ ਜਾਵੇ ਸਾਡੇ ਅੱਪਰੇ ਦੇ ਵਿੱਚ ਰਹਿ ਕੇ। ਹਸਪੀਟਲ ਦੇ ਵਿੱਚ ਸਰ ਇਦਾਂ ਵੀ ਸਾਡੇ ਜਿਹੜੇ ਬਜ਼ੁਰਗ ਪੇਸ਼ੈਂਟ ਆਉਂਦੇ ਰਾਤ ਨੂੰ, ਤੇ ਉਹ ਡਾਕਟਰਾਂ ਸਾਹਿਬ ਨੂੰ ਆ ਕੇ ਜਵਾਬ ਦਿੰਦੇ ਵੀ ਸਾਡੇ ਇੱਥੇ ਡਾਕਟਰ ਸਾਹਿਬ ਹੈ ਨਹੀਂ, ਹਸਪੀਟਲ ਵਿੱਚ ਫੈਸਿਲਿਟੀਜ਼ ਹੈ ਨਹੀਂ ਇੱਥੇ, ਤੇ ਡਾਕਟਰ ਹੈ ਨਹੀਂ। ਵੀ ਸਰਕਾਰ ਤੋਂ ਮੰਗ ਕਰਕੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਸਾਡੇ ਮੈਡੀਕਲ, ਨਾਨ ਮੈਡੀਕਲ ਹੋਵੇ, ਵਿਸ਼ਾ ਹੋਵੇ ਤੇ ਉਹ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਨਾ ਪਵੇ ਪੜ੍ਹਨ ਲਈ।
ਪੰਜਾਬੀ ਸਟੇਸ਼ਨ ਨਾਲ ਜੁੜੇ ਹੋ ਤੁਸੀਂ ਤੇ ਅੱਜ ਕੱਲ੍ਹ ਪੰਚਾਇਤੀ ਚੋਣਾਂ ਦਾ ਦੌਰ ਹੈ ਤੇ ਪਿੰਡ ਦੇ ਲੋਕ ਜਿਹੜੇ ਉਹ ਇਹ ਵੀ ਚਾਹੁੰਦੇ ਆ ਕਿ ਵਧੀਆ ਤੋਂ ਵਧੀਆ ਉਮੀਦਵਾਰ ਨੂੰ ਜਿਹੜਾ ਉਹ ਸਰਪੰਚੀ ਦਾ ਉਮੀਦਵਾਰ ਬਣਾਇਆ ਜਾਵੇ। ਤੇ ਬਹੁਤ ਸਾਰੇ ਉਮੀਦਵਾਰ ਸਾਨੂੰ ਇਸ ਤਰ੍ਹਾਂ ਦੇ ਵੀ ਦੇਖਣ ਨੂੰ ਮਿਲੇ ਜਿਨ੍ਹਾਂ ਨੇ ਪਿੰਡ ਦੇ ਵਿਕਾਸ ਨੂੰ ਅੱਖੋਂ ਪਰੋਖੇ ਕੀਤਾ ਤੇ ਜਿਨ੍ਹਾਂ ਦਾ ਟੀਚਾ ਸਿਰਫ ਇਹ ਹੁੰਦਾ ਕਿ ਗੱਡੀ ਦੇ ਉੱਪਰ ਸਰਪੰਚ ਲਿਖਾਈਏ। ਪਰ ਅੱਜ ਦੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ, ਸਾਡੇ ਪਿੰਡ ਦੀ ਸਰਪੰਚੀ ਇਸ ਪ੍ਰੋਗਰਾਮ ਦਾ ਨਾਂ ਹੈ ਤੇ ਇਸ ਦੇ ਵਿੱਚ ਅਸੀਂ ਵੱਖ-ਵੱਖ ਉਮੀਦਵਾਰਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਉਹ ਪਿੰਡ ਦੇ ਵਿਕਾਸ ਲਈ ਕੀ ਕਰਨਾ ਚਾਹੁੰਦੇ ਨੇ। ਨਾਲ ਦੀ ਨਾਲ ਅਸੀਂ ਇਹ ਵੀ ਦੱਸ ਦਈਏ ਕਿ ਸਾਡਾ ਇਹ ਪ੍ਰੋਗਰਾਮ ਨਿਰੋਲ ਰਾਜਨੀਤਿਕ ਤੋਂ ਹਟ ਕੇ ਜਿਹੜਾ ਹੋਵੇਗਾ। ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਰਾਜਨੀਤਿਕ ਗੱਲ ਨਹੀਂ ਹੋਵੇਗੀ, ਮੁੱਦੇ ਹੋਣਗੇ ਤੇ ਮੁੱਦਿਆਂ ਤੇ ਗੱਲਬਾਤ ਹੋਵੇਗੀ ਤੇ ਗੱਲਬਾਤਾਂ ਦੇ ਜਵਾਬ ਦੇਣਗੇ ਸਰਪੰਚੀ ਦੇ ਉਮੀਦਵਾਰ। ਤੇ ਆਓ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਅੱਪਰਾ ਤੋਂ ਸਰਪੰਚੀ ਦੇ ਉਮੀਦਵਾਰ ਸੋਮਦੱਤ ਸੋਮੀ ਜੀ, ਜਿਹੜੇ ਕਿ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਰੂਬਰੂ ਹੋਣਾ ਚਾਹੁੰਦੇ ਸਨ ਅਤੇ ਇਹ ਚਾਹੁੰਦੇ ਸਨ ਕਿ ਆਪਣੇ ਦਿਲ ਦੀ ਗੱਲ ਜਿਹੜੀ ਉਹ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਵੇ। ਅਸੀਂ ਵੀ ਪੁੱਛਾਂਗੇ ਸਵਾਲ ਅੱਪਰੇ ਦੇ ਸੰਬੰਧ ਦੇ ਨਾਲ ਤੇ ਅਸੀਂ ਇਹ ਵੀ ਜਾਣਾਂਗੇ ਕਿ ਕੀ ਦਿਲ ਦੇ ਵਿੱਚ ਲੈ ਕੇ ਉਹ ਸਰਪੰਚੀ ਦੇ ਉਮੀਦਵਾਰ ਬਣੇ ਨੇ ਤੇ ਕੀ ਕੁਝ ਕਰਨਾ ਚਾਹੁੰਦੇ ਨੇ, ਕੀ ਉਹਨਾਂ ਦੇ ਸੁਪਨੇ ਨੇ ਅੱਪਰੇ ਨੂੰ ਲੈ ਕੇ। ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਸੋਮਦੱਤ ਸੋਮੀ ਜੀ, ਸਵਾਗਤ ਤੁਹਾਡਾ ਪੰਜਾਬੀ ਸਟੇਸ਼ਨ ਤੇ ਜੀ।
ਧੰਨਵਾਦ ਜੀ ਲਾਲ ਕਮਲ ਜੀ।
ਤੇ ਆਪਾਂ ਅੱਪਰੇ ਦੀ ਉਮੀਦਵਾਰੀ ਦੇ ਤੁਸੀਂ ਪੇਪਰ ਭਰੇ ਹੋ, ਤੁਸੀਂ ਸਰਪੰਚ ਦੇ ਉਮੀਦਵਾਰ ਹੋ।
ਜੀ ਜੀ ਸਰ।
ਕੀ ਤੁਹਾਡੇ ਦਿਲ 'ਚ ਕੀ ਆ, ਤੁਸੀਂ ਅੱਪਰੇ ਲਈ ਕਰਨਾ ਕੀ ਚਾਹੁੰਦੇ ਹੋ? ਸਭ ਤੋਂ ਪਹਿਲਾ ਪ੍ਰਸ਼ਨ ਇਹ, ਕਿਉਂਕਿ ਤੁਸੀਂ ਅੱਪਰੇ ਦੇ ਲਈ ਹੀ ਲੜਨ ਲੱਗੇ ਹੋ, ਅੱਪਰੇ ਦੀ ਸਰਪੰਚੀ ਲਈ ਤੁਸੀਂ ਉਮੀਦਵਾਰ ਹੋ, ਕੀ ਸੋਚ ਕੇ ਤੁਸੀਂ ਮੈਦਾਨ 'ਚ ਆਏ ਹੋ?
ਸਰ, ਸਾਡੇ ਅੱਪਰਾ ਇੱਕ ਬਹੁਤ ਹੀ ਵੱਡਾ ਕਸਬਾ, ਜਿਹਨੂੰ ਗੋਲਡਨ ਸਿਟੀ ਵੀ ਕਿਹਾ ਜਾਂਦਾ ਅੱਪਰੇ ਦੀ। ਸਰ, ਸਾਡੇ ਅੱਪਰੇ ਦੇ ਵਿੱਚ ਬਹੁਤ ਸਾਰੀਆਂ ਪੰਚਾਇਤਾਂ ਆਈਆਂ, ਸਰਪੰਚ ਆਏ, ਜਿਨ੍ਹਾਂ ਨੇ ਮੌਕੇ ਦੇ ਹਿਸਾਬ ਦੇ ਨਾਲ ਅੱਪਰੇ ਦੀ ਤਰੱਕੀ ਕਰਨ ਲਈ ਸਾਰਿਆਂ ਨੇ ਯੋਗਦਾਨ ਪਾਇਆ। ਇਹ ਨਹੀਂ ਹੈ ਵੀ ਕਿਸੇ ਨੇ ਵੀ ਯੋਗਦਾਨ ਨਹੀਂ ਪਾਇਆ, ਜਿਨ੍ਹਾਂ ਨੇ ਵੀ ਪਾਇਆ ਸਾਰੇ, ਜਦ ਤੱਕ ਰੂਪ ਲਾਲ ਜੀ ਤੋਂ ਲੈ ਕੇ ਹੁਣ ਗਿਆਨ ਸਿੰਘ ਜੀ ਤੱਕ, ਸਾਰੇ ਨੇ ਜੋ ਅੱਪਰੇ ਲਈ ਕੀਤਾ, ਇਹਨਾਂ ਨੇ ਜੋ ਵੀ ਡਿਵੈਲਪਮੈਂਟ ਕੀਤੀ ਆ, ਉਹ ਬਹੁਤ ਵਧੀਆ ਕੀਤੀ ਆ। ਪਰ ਫਿਰ ਵੀ ਸਾਡੇ ਅੱਪਰੇ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਖੜ੍ਹੀਆਂ ਹੈ ਬਹੁਤ ਜ਼ਿਆਦਾ, ਮੈਂ ਚਾਹੁੰਦਾ ਉਹਨਾਂ ਤੇ ਫੋਕਸ ਕੀਤਾ ਜਾਵੇ ਤੇ ਅੱਪਰੇ ਵਾਸੀਆਂ ਦੇ ਪਿੰਡਾਂ ਨੂੰ, ਪਿੰਡ ਵਾਸੀਆਂ ਨੂੰ ਤੇ ਇੱਕ ਚੰਗਾ ਅੱਪਰੇ ਸਰਪੰਚ ਦਿੱਤਾ ਜਾਵੇ, ਪੰਚਾਇਤ ਵਧੀਆ ਦਿੱਤੀ ਜਾਵੇ ਤੇ ਤਾਂ ਜੋ ਅੱਪਰੇ ਲਈ ਅਸੀਂ ਹੋਰ ਵੀ ਬਹੁਤ ਜ਼ਿਆਦਾ ਤਰੱਕੀ ਕਰ ਸਕੀਏ।
ਕਿਉਂ ਤੁਸੀਂ ਆਪਣੇ ਆਪ ਨੂੰ, ਜਿਹੜੇ ਬਾਕੀ ਸਾਰੇ ਉਮੀਦਵਾਰ ਆ, 7-8 ਉਮੀਦਵਾਰ ਜਿਹੜੇ ਉਹ ਸਰਪੰਚੀ ਦੇ ਉਮੀਦਵਾਰ ਆ, ਉਹਨਾਂ ਨਾਲੋਂ ਆਪਣੇ ਆਪ ਨੂੰ ਅਲੱਗ ਕਿਉਂ ਦੇਖਦੇ ਆ? ਤੁਹਾਡੇ ਕੋਲ ਕੀ ਟੀਚਾ ਆ ਕਿ ਜਿਹੜਾ ਤੁਸੀਂ ਉਹ ਪੂਰਾ ਕਰਨਾ ਚਾਹੁੰਦੇ ਹੋ?
ਲਾਲ ਕਮਲ ਜੀ, ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਕੈਂਡੀਡੇਟ ਅੱਪਰੇ ਦੇ ਆ, ਬਹੁਤ ਸੂਝਵਾਨ ਆ, ਸਾਰੇ ਬਹੁਤ ਰਿਸਪੈਕਟਡ ਆ, ਸਾਰੇ ਰਿਸਪੈਕਟਡ ਪਰਸਨ ਆ। ਸਭ ਸਾਡੇ ਆਪਣੇ ਅੱਪਰੇ ਦੇ ਹਨ, ਵਾਸੀ ਹਨ, ਸਾਡੇ ਭਰਾ ਹਨ, ਠੀਕ ਹੈ। ਇਹਨਾਂ ਨੂੰ ਕੋਈ ਵੀ ਇਹਨਾਂ ਵਿੱਚ ਕੋਈ ਮਾੜਾ ਅਨਸਰ ਨਹੀਂ ਕੋਈ ਹੈਗਾ।
ਹੂੰ ਹੂੰ
ਪਰ ਮੈਂ ਆਪਣੇ ਜਿਹੜਾ ਸਿਲਸਿਲਾ ਲੈ ਕੇ ਚੱਲ ਰਿਹਾ ਕਿ ਸਾਡੇ ਮੇਨ ਸਾਡੇ ਅੱਪਰੇ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਸਮੱਸਿਆ।
ਪਾਣੀ ਨੂੰ ਲੈ ਕੇ ਕੀ ਆ ਰਹੀ ਹੈ ਪਰੇਸ਼ਾਨੀ, ਕੀ ਆ ਰਹੀ ਹੈ?
ਪਾਣੀ ਦੀ ਹਾਂ, ਮੈਂ ਦੇਖਿਆ ਨਾ ਕਈ ਸਾਡੇ, ਮੈਂ ਫੇਸਬੁੱਕ ਤੇ ਸਾਡੇ ਇੱਧਰ ਅੰਬੇਡਕਰ ਮਹੱਲਾ ਵਿੱਚ ਉੱਥੋਂ ਸਾਡੇ ਕਈ ਵੀਰ ਦਾ ਪਾਣੀ ਰਿਕਸ਼ੇ 'ਚ ਢੋ ਰਹੇ ਆ, ਜੋ ਚੰਗੀ ਗੱਲ ਨਹੀਂ ਸਾਡੇ ਇਸ ਅੱਪਰੇ ਇਦਾਂ ਕਰਨੀ ਵੀ ਇਸ ਟਾਈਮ ਤਾਂ ਸ਼ਾਇਦ ਮੈਨੂੰ ਲੱਗਦਾ ਹਰਿਆਣੇ ਵਿੱਚ ਵੀ ਇਦਾਂ ਦਾ ਕੰਮ ਨਹੀਂ ਹੈਗਾ ਵੀ ਜਿੰਨਾ ਪਾਣੀ ਨੂੰ ਤਰਸਿਆ ਜਾਵੇ ਸਾਡੇ ਅੱਪਰੇ ਦੇ ਵਿੱਚ ਰਹਿ ਕੇ। ਮੇਨ ਪਾਣੀ ਦਾ ਹੈਗਾ ਸਾਡੀ ਸਮੱਸਿਆ ਇੱਕ। ਦੂਸਰੀ ਸਮੱਸਿਆ ਸਾਡੇ ਇੱਥੇ ਹਸਪੀਟਲ ਦੀ ਆ।
ਹਸਪੀਟਲ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਹਸਪੀਟਲ ਦੇ ਵਿੱਚ ਕੀ?
ਹਸਪੀਟਲ ਦੇ ਵਿੱਚ ਸਰ ਇਦਾਂ ਵੀ ਸਾਡੇ ਜਿਹੜੇ ਜਦੋਂ ਪੇਸ਼ੈਂਟ ਆਉਂਦੇ ਰਾਤ ਨੂੰ ਤੇ ਉਹ ਡਾਕਟਰਾਂ ਸਾਹਿਬ ਨੂੰ ਆ ਕੇ ਜਵਾਬ ਦਿੰਦੇ ਵੀ ਸਾਡੇ ਇੱਥੇ ਡਾਕਟਰ ਸਾਹਿਬ ਹੈ ਨਹੀਂ। ਇਹਦੇ ਵਿੱਚ ਮੈਂ ਜਿਹੜੇ ਉਹਨਾਂ ਦੇ ਡਾਕਟਰ ਸਾਹਿਬ ਦੇ ਜਿਹੜੇ ਇੱਥੇ ਜੂਨੀਅਰ ਆ ਜੋ ਵੀ ਹਸਪੀਟਲ, ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਅਸੀਂ ਉਹਨਾਂ ਨੂੰ ਦੋਸ਼ ਨਹੀਂ ਦੇ ਸਕਦੇ। ਇਹ ਦੋਸ਼ ਸਾਡੀ ਸਰਕਾਰ ਦਾ ਜਾਂ ਸਾਡਾ ਇਹ ਆ ਵੀ ਇੱਥੇ ਸਟਾਫ ਹੋਣਾ, ਸਟਾਫ ਹੈ ਨਹੀਂ ਇੱਥੇ।
ਇਹ ਵੀ ਤਾਂ ਸੋਮੀ ਜੀ ਪਤਾ ਲੱਗਾ ਕਿ ਜਿਹੜੀ ਬਿਲਡਿੰਗ ਜਿਹੜੀ ਆ ਉਹ ਆਜ਼ਾਦੀ ਤੋਂ ਪਹਿਲਾਂ ਦੀ ਆ ਜਾਂ ਆਜ਼ਾਦੀ ਤੋਂ ਬਾਅਦ ਦੀ ਜਿਹੜੀ ਬਣੀ ਹੋਈ ਬਿਲਡਿੰਗ ਕਾਫੀ ਪੁਰਾਣੀ ਆ, ਤੇ ਡਾਕਟਰ ਸਾਹਿਬ ਅੰਦਰ ਵੜਦੇ ਵੀ ਜਿਹੜੇ ਉਹ ਪਰਹੇਜ਼ ਕਰਦੇ ਕਿ ਕਿਤੇ ਬਿਲਡਿੰਗ ਜਿਹੜੀ ਉਹਨਾਂ ਦੇ ਉੱਪਰ ਨਾ ਡਿੱਗ ਪਵੇ। ਕੀ ਕਹਿਣਾ ਚਾਹੁੰਦੇ ਹੋ ਕਿ ਕਿਤੇ ਨਾ ਕਿਤੇ ਇਹ ਵੀ ਸਰਪੰਚ ਦੇ ਪੰਚਾਇਤ ਦੇ ਅੰਡਰ ਹੀ ਆਉਂਦਾ ਕਿ ਕਿਉਂ ਨਾ ਉਹਨੂੰ ਬਾਹਰ ਸ਼ਿਫਟ ਕੀਤਾ ਜਾਵੇ?
ਬਿਲਕੁਲ, ਤੁਹਾਡਾ ਬਹੁਤ ਵਧੀਆ ਕੁਐਸਚਨ ਆ ਲਾਲ ਕਮਲ ਜੀ। ਇਹ ਜਿਹੜਾ ਨਾ ਬਿਲਡਿੰਗ ਸਾਡੀ ਬਹੁਤ ਪੁਰਾਣੀ ਆ, ਬਲਕਿ ਅਸੀਂ ਚਾਹੁੰਦੇ ਆ ਵੀ ਇਹ ਜਿਹੜੀ ਹੈ ਨਾ ਬਿਲਡਿੰਗ ਲਿਆ ਕੇ ਇਹਨੂੰ ਬਾਹਰ ਕਿਤੇ, ਸਾਡੇ ਅੱਪਰੇ ਕੋਲ ਬਹੁਤ ਜਗ੍ਹਾ ਹੈਗੀ ਆ, ਵੀ ਇਹ ਬਾਹਰ ਸ਼ਿਫਟ ਹੋ ਜਾਵੇ ਤੇ ਔਰ ਇੱਥੇ ਵਧੀਆ ਵੱਡਾ ਇਹਨੂੰ ਸੀਐਮਸੀ, ਇਹਨੂੰ ਸਿਵਲ ਹਸਪਤਾਲ ਵੀ ਕਹਿੰਦੇ ਆ, ਪਰ ਸਿਵਲ ਹਸਪੀਟਲ ਦੇ ਫੈਸਿਲਿਟੀਜ਼ ਹੈ ਨਹੀਂ ਇੱਥੇ ਤੇ ਡਾਕਟਰ ਹੈ ਨਹੀਂ, ਡਾਕਟਰ ਹੋਣੇ ਚਾਹੀਦੇ ਇੱਥੇ।
ਬਿਲਕੁਲ।
ਇੱਥੇ ਪਹਿਲ ਦੇਵਾਂਗੇ ਅਸੀਂ। ਮੇਨ ਇਹ ਗਿਆ ਪਾਣੀ ਦੀ ਸਮੱਸਿਆ ਹੋ ਗਈ, ਡਾਕਟਰ ਇਹ ਹੋ ਗਿਆ ਸਾਡੀ। ਇੱਕ ਸਭ ਤੋਂ ਮੁੱਢਲੀ ਸਕਸੈਸ ਹੈ ਸਿੱਖਿਆ ਸਾਡੀ, ਸਟੱਡੀ ਆ। ਸਾਡੇ ਅੱਪਰੇ ਦੇ ਵਿੱਚ ਸਕੂਲ ਆ। ਸਕੂਲ ਸਾਡੇ ਕੋਲ ਪਲੱਸ 2 ਤੱਕ ਹੈਗਾ ਤੇ ਇੱਥੇ ਪਲੱਸ 2 ਤੱਕ ਤਾਂ ਹੈ ਸਕੂਲ, ਪਰ ਇੱਥੇ ਨਾ ਕੋਈ ਨਾਨ ਮੈਡੀਕਲ ਹੈ ਨਹੀਂ, ਮੈਡੀਕਲ ਨਾਨ ਮੈਡੀਕਲ ਹੈ ਨਹੀਂ। ਉਹ ਜਿਹੜੇ ਵਿਸ਼ੇ ਆ ਉਹ ਛੋਟੇ ਛੋਟੇ ਪਿੰਡਾਂ ਦੇ ਵਿੱਚ ਹੈਗੇ, ਜਿੱਦਾਂ ਬੜੇ ਪਿੰਡ ਚਲੋ ਮੁਕੰਦਪੁਰ ਚੱਲ ਜਾਓ, ਹੋਰ ਵੀ ਕਿਸੇ ਪਿੰਡਾਂ ਦੇ ਵਿੱਚ ਚੱਲ ਜਾਓ, ਉਹ ਹੈ, ਪਰ ਸਾਡੇ ਅੱਪਰੇ ਵਿੱਚ ਨਹੀਂ ਹੈ ਇਹ।
ਜਿਹੜਾ ਮਤਲਬ ਮੇਨ ਅੱਪਰਾ ਜਿਹੜਾ 40, 24-25 ਪਿੰਡ ਜਿਹੜਾ ਕਵਰ ਕਰਦਾ, ਉਹਦੇ ਵਿੱਚ ਜਿਹੜਾ ਨਾਨ ਮੈਡੀਕਲ ਦਾ ਵਿਸ਼ਾ ਉਹਦੇ ਵਿੱਚ ਹੈ ਨਹੀਂ ਜਾਂ ਮੈਡੀਕਲ ਦਾ ਵਿਸ਼ਾ
ਮੈਡੀਕਲ ਦਾ ਵਿਸ਼ਾ ਹੈ ਨਹੀਂ, ਕਿਉਂਕਿ ਸਾਡੀਆਂ ਬੱਚੀਆਂ, ਮੇਰੇ ਆਪਣੇ ਵੀ ਭਤੀਜੇ, ਮੇਰੇ ਬੱਚੇ, ਮੇਰੇ ਬੇਟੇ ਵੀ ਬਾਹਰ ਪੜ੍ਹੇ ਆ, ਮੈਡੀਕਲ ਕੀਤੀ ਉਹਨਾਂ ਨੇ, ਨਾਨ ਮੈਡੀਕਲ ਕੀਤੀ ਹੈ। ਸਾਡੇ ਬੱਚੀਆਂ ਹੋਰ ਵੀ ਸਕੂਲ ਤੋਂ ਅੱਪਰੇ ਤੋਂ ਜਾਂਦੀਆਂ ਸਾਡੀਆਂ, ਉਹ ਹੋਰ ਸਕੂਲ ਜਾਂਦੀਆਂ। ਮੇਰਾ ਮਕਸਦ ਇਹ ਆ ਵੀ ਸਰਕਾਰ ਤੋਂ ਮੰਗ ਕਰਕੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਸਾਡੇ ਮੈਡੀਕਲ, ਨਾਨ ਮੈਡੀਕਲ ਹੋਵੇ, ਵਿਸ਼ਾ ਹੋਵੇ ਤੇ ਉਹ ਸਾਡੇ ਬੱਚਿਆਂ ਨੂੰ ਬਾਹਰ ਜਾਣਾ ਨਾ ਪਵੇ ਪੜ੍ਹਨ ਲਈ।
ਬਾਹਰ ਨਾ ਜਾਣਾ ਪਵੇ।
ਬਾਹਰ ਨਾ ਜਾਣਾ ਪਵੇ।
ਹਾਂ।
ਇਹ ਸਰ।
ਤੇ ਹੋਰ ਕਿਹੜਾ ਵਿਜ਼ਨ ਲੈ ਕੇ ਚੱਲਦੇ ਹੋ? ਇਹ ਤੋਂ ਇਲਾਵਾ ਹੋਰ ਤੁਸੀਂ ਅੱਪਰੇ 'ਚ ਕੀ ਦੇਖਣਾ ਚਾਹੁੰਦੇ ਹੋ ਕਿ ਅੱਪਰੇ 'ਚ ਇਹ ਚੀਜ਼ ਹੋਣੀ ਚਾਹੀਦੀ ਹੈ?
ਮੈਂ ਇੱਕ ਲਾਲ ਕਮਲ ਜੀ ਗੱਲ ਕਹਿਣਾ ਚਾਹੁੰਦਾ, ਮੈਂ ਗਲੀਆਂ ਤੇ ਢੇਰਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਇੱਥੇ ਨਾ। ਚਲੋ ਗਲੀਆਂ ਨਾਲੀਆਂ ਬਣਦੇ, ਮੇਨ ਗੱਲ ਸਾਡੀ ਆ ਇੱਥੇ ਕਾਲਜ ਹੋਣਾ ਚਾਹੀਦਾ। ਠੀਕ ਹੈ, ਔਰ ਬਹੁਤ ਵਧੀਆ ਹਸਪੀਟਲ ਹੋਣਾ ਚਾਹੀਦਾ, ਜਿਹੜਾ 24 ਆਵਰਸ ਜਿਹੜਾ ਇੱਥੇ ਡਾਕਟਰ ਹੋਣ। ਕਿਸੇ ਵੀ ਅਮੀਰ ਗਰੀਬ ਨੂੰ ਕਿਸੇ ਵੀ ਬਾਹਰ ਜਾ ਕੇ ਕਿਸੇ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਆ ਤੇ ਕੋਈ ਐਮਰਜੈਂਸੀ ਹੈ ਨਹੀਂ ਸਾਡੇ ਇੱਥੇ। ਐਮਰਜੈਂਸੀ ਲੁਧਿਆਣੇ ਜਾ ਕੇ ਆ ਜਾਂ ਜਲੰਧਰ ਜਾ ਕੇ ਆ। ਇਸ ਹਾਂ, ਬਿਲਕੁਲ, ਬਿਲਕੁਲ, ਬਹੁਤ ਜਾਨਾਂ ਗਈਆਂ ਸਾਡੀਆਂ, ਬੇਸ਼ਕੀਮਤੀ ਜਾਨਾਂ ਗਈਆਂ।
ਜਿਹਦੇ ਨਾਲ ਕਈ ਜਾਨਾਂ ਵੀ ਚਲ ਜਾਂਦੀਆਂ।
ਬਹੁਤ ਦੁੱਖ ਦੀ ਗੱਲ ਇਸ ਵਿਸ਼ੇ ਤੇ ਸਾਨੂੰ ਸੋਚਣਾ ਉਹਦਾ। ਅਗਰ ਮੈਨੂੰ ਪਿੰਡ ਵਾਲੇ ਵਾਸੀ ਮੌਕਾ ਦਿੰਦੇ ਆ ਔਰ ਮੈਂ ਸਰਕਾਰ ਦੇ ਕੋਲ ਜਾ ਕੇ, ਭਗਵੰਤ ਮਾਨ ਜੀ ਦੇ ਕੋਲ ਬੇਨਤੀ ਕਰਾਂਗੇ, ਆਪਣੇ ਮੈਂਬਰ ਪੰਚਾਇਤ ਸਾਡੇ ਚੁਣੇ ਹੋਣਗੇ ਸਾਰੇ ਨਾਲ ਜਾ ਕੇ ਅਸੀਂ ਰਿਕੁਐਸਟ ਕਰਾਂਗੇ ਵੀ ਸਾਨੂੰ ਅੱਪਰੇ ਵਧੀਆ ਇੱਕ ਸਕੂਲ, ਹਸਪੀਟਲ, ਕਾਲਜ ਵਧੀਆ ਇਹ ਹੋਣੇ ਚਾਹੀਦੇ ਸਾਡੀ।
ਇਹ ਹੋਣੇ ਚਾਹੀਦੇ।
ਹਾਂਜੀ।
ਸੋਮਦੱਤ ਸੋਮੀ ਕੀ ਸੋਚਦੇ, ਜਿਹੜੇ ਬਾਕੀ ਦੇ ਜਿਹੜੇ ਸਾਰੇ ਕੈਂਡੀਡੇਟ ਖੜੇ ਆ, ਲੋਕ ਤੁਹਾਨੂੰ ਵੋਟ ਪਾਉਣ ਤਾਂ ਕਿਉਂ ਪਾਉਣ?
ਲਾਲ ਕਮਲ ਜੀ, ਮੈਂ ਤੀਸਰਾ ਇਲੈਕਸ਼ਨ ਹੈ ਮੇਰਾ ਇਹ। ਤੀਸਰੇ, 2002 ਵਿੱਚ ਮੈਂ ਇੱਕ ਇਲੈਕਸ਼ਨ ਲੜਿਆ ਸੀ ਪਹਿਲਾਂ, ਉਦੋਂ ਤਾਂ ਮੈਨੂੰ ਕੁਝ ਪਤਾ ਨਹੀਂ ਸੀਗਾ। ਉਹ ਤੋਂ ਬਾਅਦ ਬਲਾਕ ਸੰਮਤੀ 2008 ਵਿੱਚ ਲੜਿਆ ਮੈਂ, ਬਹੁਤ ਕਾਫੀ ਵੋਟਾਂ, 956 ਵੋਟਾਂ ਨਾਲ ਮੈਂ ਜਿੱਤਿਆ ਸੀਗਾ ਬਲਾਕ ਸੰਮਤੀ। ਉਸ ਤੋਂ ਬਾਅਦ ਫਿਰ ਸਰਕਾਰ ਸੀ, ਉਦੋਂ ਵੀ ਇਲੈਕਸ਼ਨ ਮੈਂ ਲੜਿਆ ਔਰ ਸਰਕਾਰ ਦਾ ਜ਼ੋਰ ਸੀ, ਚਲੋ ਫਾਈਟ ਦਿੱਤੀ। ਉਸ ਟਾਈਮ ਸਾਡੇ ਸਰਪੰਚ, ਮੈਂ ਹਾਰ ਗਿਆ, ਚੋਣ ਹਾਰ ਗਿਆ ਸੀਗਾ। ਇਸ ਕਰਕੇ ਮੈਨੂੰ ਦੁਬਾਰਾ, ਮੈਨੂੰ ਇਸ ਟਾਈਮ ਪਬਲਿਕ ਵੱਲੋਂ ਬਹੁਤ ਹੁੰਗਾਰਾ ਮਿਲ ਰਿਹਾ ਵੀ ਤੁਸੀਂ ਇਲੈਕਸ਼ਨ ਲੜੋ। ਔਰ ਮੈਂ ਤਾਂ ਕਿਹਾ ਸੀ ਕਿ ਸਾਡੇ ਅੱਪਰੇ ਜਨਰਲ ਸੀਟ ਆ, ਜਨਰਲ ਕੈਂਡੀਡੇਟ ਹੀ ਹੋਣਾ ਚਾਹੀਦਾ। ਪਰ ਲੋਕਾਂ ਨੇ ਇਹ ਕਿਹਾ ਵੀ ਤੁਸੀਂ ਆਪਣੇ ਪੇਪਰ ਭਰੋ, ਜਿਹਦੇ ਵਿੱਚ ਹਰੇਕ ਭਾਈਚਾਰੇ ਨੇ ਮੈਨੂੰ ਮਦਦ ਕੀਤੀ ਔਰ ਉੱਥੇ ਮੈਨੂੰ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਕੀਤਾ। ਜਿਹਦੇ ਵਿੱਚ ਹਰੇਕ ਭਾਈਚਾਰੇ ਨੇ ਮੈਨੂੰ ਮਦਦ ਕੀਤੀ ਔਰ ਉੱਥੇ ਮੈਨੂੰ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਕੀਤਾ।
ਭਰੋਸਾ ਦਿੱਤਾ ਹੈ। ਮੇਰਾ ਸਵਾਲ ਇਹ ਸੀ ਕਿ ਕਿਉਂ ਤੁਸੀਂ ਆਪਣੇ ਆਪ ਨੂੰ ਅਲੱਗ ਰੱਖਦੇ ਹੋ? ਇਸ ਕਰਕੇ ਕਿ ਢੇਰਾਂ ਨਾਲ ਜਾਂ ਜਿਹੜੇ ਗਲੀਆਂ ਨਾਲੀਆਂ ਦੀ ਰਾਜਨੀਤੀ ਤੋਂ ਉੱਪਰ ਆਉਣਾ ਚਾਹੁੰਦੇ ਹੋ, ਇਸ ਕਰਕੇ ਲੋਕ ਤੁਹਾਨੂੰ ਵੋਟ ਪਾਉਣ, ਜਾਂ ਤੁਸੀਂ ਪੜ੍ਹੇ ਲਿਖੇ ਹੋ, ਕਾਬਲੀਅਤ ਤੁਹਾਡੇ 'ਚ ਕੀ ਆ ਕਿ ਲੋਕ ਤੁਹਾਨੂੰ ਜਿਹੜਾ ਉਹ ਬਾਕੀ ਸਾਰੇ ਉਮੀਦਵਾਰਾਂ ਨੂੰ ਛੱਡ ਕੇ ਤੁਹਾਨੂੰ ਵੋਟ ਪਾਉਣ?
ਸਰ, ਕਾਬਲੀਅਤ ਤਾਂ ਮੈਂ ਕੁਛ ਨਹੀਂ ਬੰਦਾ, ਮੈਂ ਕੁਛ ਨਹੀਂ ਹੈਗਾ। ਮੈਂ ਤਾਂ ਇੱਕ ਨਿਮਾਣਾ ਜਿਹਾ ਕੈਂਡੀਡੇਟ ਹਾਂ। ਬਾਕੀ ਪਿੰਡ ਵਾਸੀਆਂ ਦੀ ਜੋ ਪਬਲਿਕ ਦੇ ਦਿਲ ਵਿੱਚ ਆ ਵੀ ਕਿਹਨੂੰ ਵੋਟ ਪਾਣੀ ਆ। ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਸਾਰੇ ਜਿਹੜੇ ਮੇਰੇ ਕੈਂਡੀਡੇਟ ਖੜੇ ਆ, ਸੱਤ ਅੱਠ ਜਿੰਨੇ ਵੀ ਆ, ਬਹੁਤ ਕਾਬਲ ਆ ਉਹ ਸਾਰੇ।
ਇਹ ਨਹੀਂ ਕਹਿੰਦਾ ਮੈਂ ਕੋਈ ਮਾੜਾ ਕੈਂਡੀਡੇਟ ਨਹੀਂ ਹੈ, ਬਹੁਤ ਹੀ ਕਾਬਲ ਆ ਆਪਣੇ ਆਪਣੇ ਤੇ। ਮੈਂ ਪਰ ਆਪਣੀ ਮੇਰੀ ਸੋਚ ਜਿਹੜੀ ਆ ਵੀ ਮੈਂ ਨਾਲੀਆਂ ਤੋਂ ਉੱਪਰ, ਨਾਲੀਆਂ ਤੋਂ, ਢੇਰਾਂ ਤੋਂ ਉੱਪਰ ਉੱਠ ਕੇ ਪਿੰਡ ਲਈ ਡਿਵੈਲਪ ਲਈ ਸਿੱਖਿਆ ਸਹੂਲਤ ਵਧੀਆ ਹੋਣੀ ਚਾਹੀਦੀ ਆ ਤੇ ਔਰ ਸਿਹਤ ਸਹੂਲਤ ਵਧੀਆ ਹੋਣੀ ਚਾਹੀਦੀ ਆ।
ਕੀ ਕਹੋਗੇ ਤੁਸੀਂ ਜਾਂਦੇ ਜਾਂਦੇ, ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਨੂੰ ਦੇਖ ਰਹੇ ਆ ਜਿਹੜੇ, ਤੁਸੀਂ ਕੀ ਅਪੀਲ ਕਰੋਗੇ ਅੱਪਰਾ ਦੇ ਵੋਟਰਾਂ ਨੂੰ?
ਮੈਂ ਅੱਪਰਾ ਦੇ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਵੀ ਤੁਸੀਂ ਆਪਣੀ ਭਾਈਚਾਰਕ ਸਾਂਝ ਇਹ ਖਤਮ ਨਾ ਕਰੋ, ਕਿਉਂ ਵੋਟਾਂ ਅੱਜ ਹੈਗੀਆਂ, ਕੱਲ੍ਹ ਨੂੰ ਆਪਾਂ ਵੋਟਾਂ ਤੋਂ ਬਾਅਦ ਆਪਾਂ ਇੱਥੇ ਸਾਰਿਆਂ ਨੂੰ ਮਿਲਣਾ।
ਹਾਂ, ਬਿਲਕੁਲ।
ਕਿਸੇ ਨੂੰ ਵੀ ਪੋਲੀਟੀਕਲ ਤੌਰ ਤੇ ਨਹੀਂ, ਇਹ ਸਾਡੇ ਪਿੰਡ ਦੀ ਲੜਾਈ ਆ। ਇਹ ਪਿੰਡ ਦੇ ਵਿੱਚ ਨਾ ਕੋਈ ਕਾਂਗਰਸ ਪਾਰਟੀ, BSP ਜਾਂ ਕੋਈ ਅਕਾਲੀ ਦਲ, BJP, ਇਹਨਾਂ ਵਿੱਚ ਨਹੀਂ ਹੋਣਾ ਚਾਹੀਦਾ।
ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਇਹ ਚੋਣ ਲੜੀਏ।
ਪਾਰਟੀਆਂ ਤੋਂ ਉੱਪਰ ਉੱਠ ਕੇ ਪਿੰਡ ਦੀ ਭਾਈਚਾਰਕ ਸਾਂਝ ਕਾਇਮ ਕਰਕੇ ਉਹ ਕਰਨੀ ਚਾਹੀਦੀ, ਨਾ ਕਿ ਜਾਤ ਪਾਤ ਦੇ ਆਧਾਰ ਤੇ ਨਹੀਂ ਇਲੈਕਸ਼ਨ ਨਹੀਂ ਲੜਨਾ ਚਾਹੀਦਾ, ਕਿਉਂਕਿ ਆਪਣਾ ਇਲੈਕਸ਼ਨਾਂ ਚੱਲ ਜਾਣੀਆਂ, ਕੱਲ੍ਹ ਨੂੰ ਆਪਾਂ ਇੱਕ ਦੂਜੇ ਨੂੰ ਮੂੰਹ ਕਿਤੇ ਗਲਤ ਗੱਲ ਕਹਿ ਦਈਏ ਤੇ ਉਹ ਆਪਾਂ ਨੂੰ ਬਾਅਦ ਚ ਜਵਾਬ ਦੇਣ ਨਹੀਂ, ਆਪਾਂ ਨੂੰ ਅੱਖਾਂ ਨਾਲ ਮਿਲਾ ਨਾ ਸਕੀਏ।
ਰੜਕਦੀ ਰਹਿੰਦੀ ਗੱਲ।
ਹਾਂ, ਰੜਕਦੀ ਰਹਿੰਦੀ, ਪਰ ਮੈਂ ਨਹੀਂ ਚਾਹੁੰਦਾ ਇਸ ਗੱਲ ਲਈ ਵੀ ਕਿਸੇ ਦੇ ਵੀ ਕੋਈ ਖੁੰਦਕ ਨਾਲ ਨਾ ਇਲੈਕਸ਼ਨ ਲੜਿਆ ਜਾਵੇ, ਪਿਆਰ ਨਾਲ ਲੜਿਆ ਜਾਵੇ ਔਰ ਜੋ ਪਬਲਿਕ ਜਿਹਨੂੰ ਚਾਹੁੰਦੀ ਆ ਉਹਨੂੰ ਚੁਣੇ ਚੁਣੇਗੇ।
ਉਹਨੂੰ ਚੁਣੇ ਜਾਂਦੇ ਹੁੰਦੇ। ਬਿਲਕੁਲ। ਸਾਡੇ ਨਾਲ ਸੋਮਦੱਤ ਸੋਮੀ ਜੀ ਸੀ ਤੇ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਕਿ ਢੇਰਾਂ ਨਾਲੀਆਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਉਹ ਪਿੰਡ ਲਈ ਕੁਝ ਕਰਨਾ ਚਾਹੁੰਦੇ। ਪਿੰਡ ਦੀਆਂ ਸਮੱਸਿਆਵਾਂ ਸਿਰਫ ਤਿੰਨ ਨੇ। ਇੱਕ ਤਾਂ ਸਭ ਨਾਲੋਂ ਵੱਡੀ ਸਮੱਸਿਆ ਕਿ ਇੱਥੇ ਜਿਹੜਾ ਹਸਪੀਟਲ ਦੀ ਕਾਫੀ ਪ੍ਰੋਬਲਮ, ਕਿਉਂਕਿ ਜਾਨਾਂ ਜਾ ਰਹੀਆਂ। ਦੂਸਰੀ ਇਹ ਕਿ ਬੱਚੇ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਪੜ੍ਹਦੇ, ਪਲੱਸ 2 ਚ ਪੜ੍ਹਦੀਆਂ ਬੱਚੀਆਂ ਸਾਡੀਆਂ ਪੜ੍ਹਦੀਆਂ, ਉਹਨਾਂ ਨੂੰ ਮੈਡੀਕਲ ਤੇ ਨਾਨ ਮੈਡੀਕਲ ਲਈ ਬੱਸਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਤੇ ਉਹਨਾਂ ਨੂੰ ਕਿਸੇ ਹੋਰ ਸ਼ਹਿਰ ਦੇ ਵਿੱਚ ਜਾ ਕੇ ਜਿਹੜੀ ਉਹ ਸਟੱਡੀ ਹਾਸਲ ਕਰਨੀ ਪੈਂਦੀ ਹੈ। ਤੇ ਤੀਸਰੀ ਸਮੱਸਿਆ ਜਿਹੜੀ ਪਾਣੀ ਦੀ ਜਿਹੜੀ ਸੀ ਕਿ ਜਦੋਂ ਪੀਣ ਵਾਲਾ ਪਾਣੀ ਹੀ ਨਹੀਂ ਤੇ ਫਿਰ ਲੋਕ ਜਿਹੜੇ ਉਹ ਕੀ ਕਰਨ, ਤਰਾਹ ਤਰਾਹ ਕਰਦੇ ਦੇਖੇ ਗਏ ਅੱਪਰੇ ਦੇ ਜਿਹੜੇ ਆ ਉਹ ਲੋਕ। ਪਰ ਜਦੋਂ ਵੀ ਗੱਲ ਚੱਲਦੀ ਹੈ ਅੱਪਰੇ ਦੀ, ਕਿਉਂਕਿ ਗੋਲਡਨ ਸਿਟੀ ਹੈ ਤੇ ਇਹਨੂੰ ਜਿਹੜਾ ਸੰਭਾਲਣ ਵਾਲਾ ਵੀ ਕੋਈ ਗੋਲਡਨ ਮੈਨ ਹੀ ਚਾਹੀਦਾ। ਜੇਕਰ ਤੁਹਾਨੂੰ ਵਿਚਾਰ ਚੰਗੇ ਲੱਗੇ ਸੋਮਦੱਤ ਸੋਮੀ ਦੇ, ਤੁਸੀਂ ਇਹਨਾਂ ਨੂੰ ਵੋਟ ਦੇ ਸਕਦੇ ਹੋ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ, ਜੇਕਰ ਤੁਸੀਂ ਵੀ ਸਾਡੇ ਪਲੇਟਫਾਰਮ ਤੇ, 80,000 ਲੋਕ ਸਾਨੂੰ ਪਿਆਰ ਕਰਦੇ ਨੇ, 80,000 ਲੋਕ ਨੇ ਜਿਹੜੇ ਪੰਜਾਬੀ ਸਟੇਸ਼ਨ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ। ਜੇਕਰ ਤੁਸੀਂ ਆਪਣੀ ਗੱਲ ਜਿਹੜੀ ਉਹ ਲੋਕਾਂ ਤੱਕ ਰੱਖਣੀ ਚਾਹੁੰਦੇ ਆ ਤਾਂ ਸਾਡੇ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ, ਜਿਹਦਾ ਨਾਂ ਹੈ ਸਾਡੇ ਪਿੰਡ ਦਾ ਸਰਪੰਚ। ਤੇ ਨੰਬਰ ਨੋਟ ਕਰ ਲਓ, 98144 56525, 98144 56525 ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਤੇ ਅਸੀਂ ਬਗੈਰ ਕੋਈ ਪੈਸਾ ਲਏ ਤੁਹਾਡੇ ਤੱਕ ਆਵਾਂਗੇ ਤਾਂ ਕਿ ਤੁਹਾਡੇ ਜਿਹੜੇ ਵਿਚਾਰ ਜਿਹੜੇ ਆ ਉਹ ਲੋਕਾਂ ਤੱਕ ਪਹੁੰਚਣ ਅਤੇ ਤੁਸੀਂ ਜਿਹੜੇ ਪਿੰਡ ਦੇ ਜਿਹੜੇ ਵਧੀਆ ਸਰਪੰਚ ਬਣੋ ਤੇ ਤਾਂ ਕਿ ਸਾਡੇ ਪਿੰਡ ਦਾ ਜਿਹੜਾ ਉਹ ਵਿਕਾਸ ਹੋ ਸਕੇ। ਜੁੜੇ ਰਹੋ ਪੰਜਾਬੀ ਸਟੇਸ਼ਨ ਦੇ ਨਾਲ। ਕੈਮਰਾ ਪਰਸਨ ਗੁਰਪ੍ਰੀਤ ਬੰਗੜ, ਨਵ ਬੰਗੜ ਦੇ ਨਾਲ ਲਾਲ ਕਮਲ, ਪੰਜਾਬੀ ਸਟੇਸ਼ਨ।